ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜਗਜੀਤ ਸਿੰਘ ਡੱਲੇਵਾਲ ਦੀ, ਜੋ ਕਿ ਬਈ ਉਹਨਾਂ ਦੇ ਹੱਕ ਦੇ ਵਿੱਚ ਜੋ ਇੱਕ ਸੌ ਗਿਆਰਾਂ ਕਿਸਾਨ ਹੋਰ ਜੋ ਮਰਨ ਵਰਤ ਦੇ ਉੱਪਰ ਬੈਠਣ ਜਾ ਰਹੇ ਆ, ਬੈਠਣ ਜਾ ਰਹੇ ਨਹੀਂ, ਬੈਠ ਚੁੱਕੇ ਵੀ, ਜਿਹਦੇ ਵਿੱਚ ਇੱਕ ਕਿਸਾਨ ਦੀ ਕੱਲ੍ਹ ਤਬੀਅਤ ਬਹੁਤ ਖਰਾਬ ਹੋ ਚੁੱਕੀ ਸੀ। ਇਹ ਸਰਕਾਰਾਂ ਨੂੰ ਲੈ ਕੇ ਸਾਡੇ ਜੋ ਕਿਸਾਨ ਸ਼ੁਰੂ ਤੋਂ ਹੀ ਜੰਗਾਂ ਲੜਦੇ ਵੀ ਆਏ ਆ, ਤਾਂ ਧਰਨਿਆਂ ਦੇ ਵਿੱਚ ਪ੍ਰਦਰਸ਼ਨ ਜੋ ਹੁੰਦਾ ਰਿਹਾ ਗਾ, ਬਹੁਤ ਸਾਡੀਆਂ ਕਈ ਕਿਸਾਨਾਂ ਦੀਆਂ ਜਾਨਾਂ ਵੀ ਚਲੀ ਗਈਆਂ। ਇਹ ਅੰਦੋਲਨ ਦੋ ਆ, ਜੋ ਅੰਦੋਲਨ ਪਹਿਲੇ ਦੇ ਵਿੱਚ ਦੋ ਸਾਲ ਅੰਦੋਲਨ ਚੱਲਿਆ ਗਿਆ, ਜਿਹਦੇ ਵਿੱਚ ਕਈ ਕਿਸਾਨਾਂ ਦੀਆਂ ਜਾਨਾਂ ਚਲੀਆਂ ਗਈਆਂ, ਜਿਹਦੇ ਵਿੱਚ ਆਪਾਂ ਕਹਿ ਲਈਏ ਜੋ ਸੈਂਟਰ ਸਰਕਾਰ ਆ, ਇਹਦੇ ਖਿਲਾਫ ਜੋ ਸਾਡੇ ਕਿਸਾਨਾਂ ਨੇ ਧਰਨੇ ਲਾਏ ਸੀ, ਤਾਂ ਦੋ ਸਾਲ ਅੰਦੋਲਨ ਚੱਲਿਆ ਸੀ ਉਹ। ਉਦੋਂ ਜੋ ਮੰਗਾਂ ਇਹਨਾਂ ਨੇ ਹੱਕ ਦੇ ਵਿੱਚ ਕਰਤੀਆਂ ਸੀ, ਤਾਂ ਬਾਅਦ ਦੇ ਵਿੱਚ ਫਿਰ ਜੋ ਇਹ ਇਸ ਗੱਲ ਤੋਂ ਇਨਕਾਰ ਕਰ ਚੁੱਕੇ ਸੀ। ਤਾਂ ਇਹਦੇ ਵਿੱਚ ਜੋ ਮਰਨ ਵਰਤ ਦੇ ਉੱਪਰ ਬੈਠੇ ਆ ਜਗਜੀਤ ਸਿੰਘ ਡੱਲੇਵਾਲ, ਤਾਂ ਉਹਨਾਂ ਦੇ ਹੱਕ ਦੇ ਵਿੱਚ ਜੋ ਸਾਡੇ ਕਿਸਾਨ ਭਰਾ ਇੱਕ ਸੌ ਗਿਆਰਾਂ ਜੋ ਕਾਲੇ ਕੱਪੜੇ ਪਾ ਕੇ ਤਾਂ ਉਹ ਵੀ ਬੈਠੇ ਆ। ਵੀ ਬਹੁਤ ਆਪਾਂ ਕਹਿੰਦੇ ਦਿਨ ਬ ਦਿਨ ਇਹ ਮੋਰਚਾ ਜੋ ਇੱਕ ਮਜ਼ਬੂਤ ਹੁੰਦਾ ਜਾ ਰਿਹਾ, ਤਾਂ ਇਸ ਸਰਕਾਰਾਂ ਦੇ ਖਿਲਾਫ, ਪੰਜਾਬ ਸਰਕਾਰ, ਸੈਂਟਰ ਸਰਕਾਰ ਦੋਨੇ, ਕਿਉਂਕਿ ਦੋਨੇ ਸਰਕਾਰਾਂ ਬਿਲਕੁਲ ਕੋਈ ਗੱਲ ਨਹੀਂ ਸੁਣ ਰਹੀਆਂ। ਜੋ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਜੋ ਇਹਨਾਂ ਦੇ ਅਮਨ ਅਰੋੜਾ ਇੱਕ ਵਾਰ ਜ਼ਰੂਰ ਗਏ ਸੀ ਜਗਜੀਤ ਸਿੰਘ ਡੱਲੇਵਾਲ ਕੋਲ, ਤਾਂ ਉੱਥੇ ਕਿਹਾ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੇ ਆ, ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਖੜੇ ਆ। ਪਰ ਫਿਰ ਵੀ ਕੋਈ ਇਹਨਾਂ ਨੇ ਉਦੋਂ ਬਾਅਦ ਕੋਈ ਆਪਣੇ ਵੱਲੋਂ ਕੋਈ ਅਪੀਲ ਨਹੀਂ ਆਈ ਸੀਐਮ ਭਗਵੰਤ ਮਾਨ ਦੀ। ਤੇ ਜੇ ਗੱਲ ਕਰੀਏ ਸੀ ਸੈਂਟਰ ਸਰਕਾਰ ਦੀ, ਮੋਦੀ ਨੂੰ ਚਿੱਠੀ ਭੇਜੀ ਸੀ ਇੱਕ ਜਗਜੀਤ ਸਿੰਘ ਡੱਲੇਵਾਲ ਨੇ ਖੂਨ ਨਾਲ ਲਿਖ ਕੇ, ਉਹ ਪਹੁੰਚ ਚੁੱਕੀ ਸੀ। ਕੋਈ ਇਹਨਾਂ ਦਾ ਅੱਗੋਂ ਕੋਈ ਅਪੀਲ, ਕੋਈ ਬਿਆਨ ਨਹੀਂ ਆਇਆ। ਆ ਪਰਸੋਂ ਦੀ ਵੀਡੀਓ ਜੋ ਅਸੀਂ ਦੇਖੀ ਆ, ਉਹਦੇ ਵਿੱਚ ਕਹਿ ਰਹੇ ਆ ਵੀ ਜੋ ਮੋਦੀ ਆ, ਇਹ ਕਹਿ ਰਹੇ ਵੀ ਅਸੀਂ ਜੋ ਕਿਸਾਨ ਕਹਿਣਗੇ ਅਸੀਂ ਉਹਨਾਂ ਦੇ ਨਾਲ, ਉਹਨਾਂ ਦੇ ਹੱਕ ਦੇ ਵਿੱਚ ਖੜੇ ਆ। ਇਹ ਬਿਆਨ ਜ਼ਰੂਰ ਆਇਆਗਾ, ਲੇਕਿਨ ਇਹਨਾਂ ਦੀ ਸੁਣਵਾਈ ਆਪਦੇ ਬੰਨਿਓ ਕੋਈ ਇਹਨਾਂ ਕੋਲੇ ਪਹੁੰਚੇ ਨਹੀਂ, ਚਾਹੇ ਨਾ ਕੋਈ ਪੀਐਮ ਮੋਦੀ, ਨਾ ਇਹਨਾਂ ਦਾ ਕੋਈ ਹੋਰ, ਜਿਵੇਂ ਆਪਾਂ ਕਹੀਏ ਲੀਡਰ, ਇਹਨਾਂ ਦੇ ਪੱਖ ਦਾ ਕੋਈ ਲੀਡਰ ਨਹੀਂ ਪਹੁੰਚਿਆ। ਜਿਹਦੇ ਵਿੱਚ ਸਾਡੇ ਕਿਸਾਨ ਸ਼ੁਰੂ ਤੋਂ ਹੀ ਸਾਰਿਆਂ ਨੂੰ ਪਤਾ, ਚਾਹੇ ਕੋਈ ਵੀ ਸਰਕਾਰ ਰਹੀ ਹੈ ਪੰਜਾਬ ਦੇ ਵਿੱਚ, ਹਰ ਸਰਕਾਰ ਨਾਲ ਸਾਡੇ ਸਿੱਖਾਂ ਦੀ ਤੇ ਕਿਸਾਨਾਂ ਦੀ ਲੜਾਈ ਹਰ ਵਕਤ ਰਹੀ ਹੈ, ਕਿਉਂਕਿ ਜਦੋਂ ਵੋਟਾਂ ਦਾ ਸਮਾਂ ਆਉਂਦਾ ਉਦੋਂ ਕੁਝ ਹੋਰ ਹੁੰਦੇ ਆ, ਤਾਂ ਬਾਅਦ ਦੇ ਵਿੱਚ ਫਿਰ ਕੁਝ ਹੋਰ ਹੁੰਦੇ ਆ। ਜਿਹੜੇ ਇਹਨਾਂ ਦੇ ਵਾਅਦੇ ਕਰੇ ਹੁੰਦੇ ਆ, ਨਾ ਹੀ ਇਹਨਾਂ ਦੇ ਉਹ ਪੂਰੇ ਸਾਨੂੰ ਦਿਸਦੇ ਹੈਗੇ, ਕੋਈ ਪੂਰੇ ਵਾਅਦੇ ਤੇ ਉਤਰਦੇ ਨਹੀਂ। ਜਦੋਂ ਇਹਨਾਂ ਦਾ ਭਾਸ਼ਣ ਹੁੰਦਾ, ਉਹਦੇ ਵਿੱਚ ਬਹੁਤ ਵੱਡੇ ਵੱਡੇ ਇੱਕ ਤਰ੍ਹਾਂ ਦੇ ਗੱਪ ਮਾਰ ਦਿੰਦੇ ਆ, ਚਾਹੇ ਸੀਐਮ ਭਗਵੰਤ ਮਾਨ ਆ, ਚਾਹੇ ਨਰਿੰਦਰ ਮੋਦੀ।
ਪੰਜਾਬ ਵਾਸਤੇ ਕੋਈ ਵੀ ਨਹੀਂ ਹੈ ਨਹੀਂ ਦੋਨਾਂ ਚੋਂ ਵਿੱਚੋਂ, ਕਿਉਂਕਿ ਉਹ ਦਿੱਲੀ ਦੀ ਦਿੱਲੀ ਸਰਕਾਰ ਲਾ ਲਓ, ਚਾਹੇ ਇਹ ਪੰਜਾਬ ਸਰਕਾਰ ਲਾ ਲਓ, ਇਹ ਨਾ ਕੋਈ ਰੁਜ਼ਗਾਰ ਤੇ ਨਾ ਹੀ ਸਾਡੇ ਕੋਈ ਜੋ ਮਜ਼ਦੂਰਾਂ ਵਾਸਤੇ ਕੋਈ ਵੀ ਇਹਨਾਂ ਨੇ ਕੋਈ ਸਹੂਲਤ ਨਹੀਂ, ਨਾ ਕੋਈ ਮਜ਼ਦੂਰੀ ਦੀ ਗੱਲ ਕਰ ਰਹੇ ਆ ਵੀ ਕਈ ਸਾਲ ਤੋਂ ਘੱਟੋ ਘੱਟ ਪੰਦਰਾਂ ਸਾਲ ਤੋਂ ਚਾਰ ਸੌ ਮਜ਼ਦੂਰੀ ਚੱਲਦੀ ਆਉਂਦੀ ਆ, ਤੇ ਚਾਹੇ ਉਹ ਪੰਜਾਬ ਦੇ ਵਿੱਚ ਚਾਹੇ ਉਹ ਹਰਿਆਣੇ ਦੇ ਵਿੱਚ ਲਾ ਲਓ, ਇਹ ਚਾਰ ਸੌ ਮਜ਼ਦੂਰੀ ਚੱਲਦੀ ਆਉਂਦੀ ਆ। ਮਜ਼ਦੂਰ ਦੀ ਮਜ਼ਦੂਰ ਦੀ ਵੀ ਕੋਈ ਗੱਲ ਨਹੀਂ ਕਿਤੋਂ ਤੱਕ ਹਜੇ ਤੱਕ ਸੁਣੀ, ਨਾ ਕੋਈ ਮੰਗ ਰੱਖਦਾ ਇਸ ਗੱਲ ਦੀ, ਕਿਉਂਕਿ ਕਿਸਾਨ ਵੀ ਜੋ ਆਪਣੇ ਕਰਜ਼ਿਆਂ ਦੀਆਂ ਮੰਗਾਂ ਰੱਖ ਦਿੰਦੇ ਆ, ਮਜ਼ਦੂਰ ਦੀ ਗੱਲ ਕੋਈ ਨਹੀਂ ਕਰਦਾ। ਨਾ ਇਹ ਸਰਕਾਰ ਵੀ ਮਜ਼ਦੂਰ ਦਾ ਵੀ ਨਾਲ ਪੱਖ ਰੱਖਿਆ ਕਰੋ, ਕਿਉਂਕਿ ਮਜ਼ਦੂਰੀ ਜੋ ਅੱਜ ਕੱਲ੍ਹ ਯੁੱਗ ਦੇ ਦੌਰ ਦੇ ਵਿੱਚ ਮਹਿੰਗਾਈ ਬਹੁਤ ਵੱਧ ਰਹੀ ਆ, ਜਿਹਦੇ ਵਿੱਚ ਸਾਡਾ ਮਜ਼ਦੂਰ ਬੰਦਾ ਚਾਰ ਸੌ ਰੁਪਿਆ ਜੋ ਮਜ਼ਦੂਰੀ ਦੇ ਵਿੱਚੋਂ ਦੋ ਸੌ ਢਾਈ ਸੌ ਰੁਪਿਆ ਖਰਚਾ ਚੁੱਲ੍ਹੇ ਦਾ ਹੋ ਜਾਂਦਾ, ਬਾਕੀ ਬੱਚਿਆਂ ਦੀ ਪੜ੍ਹਾਈ, ਤਾਂ ਪੱਲੇ ਕੁਝ ਵੀ ਨਹੀਂ ਰਹਿ ਜਾਂਦਾ। ਜਿਹਦੇ ਵਿੱਚ ਇਹ ਸ਼ੁਰੂ ਤੋਂ ਪੰਦਰਾਂ ਸਾਲ ਤੋਂ ਚਾਰ ਸੌ ਰੁਪਿਆ ਮਜ਼ਦੂਰੀ ਚੱਲਦੀ ਆਉਂਦੀ ਹੈ, ਜਿਹਦੇ ਵਿੱਚ ਸਾਡੀਆਂ ਜੋ ਮਜ਼ਦੂਰ ਆ ਉਹਦੇ ਵਿੱਚ ਗੁਜ਼ਾਰਾ ਕਿਵੇਂ ਹੋਊਗਾ ਇੰਨੀ ਮਹਿੰਗਾਈ ਦੇ ਵਿੱਚ? ਆ ਹੁਣ ਦੇ ਦਿਨਾਂ ਦੇ ਵਿੱਚ ਵਿੱਚ ਚਾਲੀ ਰੁਪਏ ਕਿਲੋ ਆਟਾ ਕਰਤਾ, ਸਾਡਾ ਜੋ ਮਜ਼ਦੂਰ ਆ ਕਿੱਥੋਂ ਖਾਊਗਾ ਬਾਈ? ਜਿਹਦੇ ਕੋਲ ਪੈਸਾ, ਜ਼ਮੀਨਾਂ ਜਾਇਦਾਦ ਆ, ਉਹ ਤਾਂ ਖਾ ਲੈਣਗੇ, ਤੇ ਜਿਹਦੇ ਕੋਲੇ ਕੁਝ ਹੈ ਹੀ ਨਹੀਂ ਤਾਂ ਉਹ ਕਿੱਥੋਂ ਖਾਣਗੇ? ਜੋ ਬੰਦਾ ਕਿਰਤ ਕਰਦਾ, ਹਰ ਰੋਜ਼ ਮਜ਼ਦੂਰੀ ਕਰਦਾ, ਤਾਂ ਉਹ ਕਿੱਥੋਂ ਖਾਣਗੇ? ਮਹਿੰਗਾਈ ਇੰਨੀ ਦੇ ਵਿੱਚ ਤਾਂ ਮਜ਼ਦੂਰੀ ਸਿਰਫ ਚਾਰ ਸੌ ਰੁਪਈਆ। ਸਾਡੇ ਮਜ਼ਦੂਰਾਂ ਦੀਆਂ ਕੋਈ ਬਾਈ ਮੰਗ ਕੋਈ ਹੱਲ ਅੱਜ ਤੱਕ ਕੋਈ ਵੀ ਇਹਦੇ ਨਾਲ ਆਪਣੇ ਬੰਨਿਓ ਕੋਈ ਸਹੂਲਤ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਸਿਰਫ ਗੱਪ ਸੁਣਨ ਨੂੰ ਮਿਲਦੇ ਆ। ਭਾਸ਼ਣ ਇਹਨਾਂ ਤੋਂ ਵੱਡੇ ਵੱਡੇ ਕਰਾ ਲਓ, ਚਾਹੇ ਸੀਐਮ ਭਗਵੰਤ ਮਾਨ ਆ, ਚਾਹੇ ਨਰਿੰਦਰ ਮੋਦੀ ਆ। ਉਹਨੇ ਵੀ ਕਿਹਾ ਸੀ ਮੈਂ ਤੁਝਕੋ ਜੇ ਦੇ ਦੂੰਗਾ, ਮੈਂ ਉਹ ਦੇ ਦੂੰਗਾ, ਕੁਛ ਨਹੀਂ ਹੁੰਦਾਗਾ। ਸਿਰਫ ਇਹ ਝੂਠੇ ਜੋ ਦਲਾਸੇ ਦੇ ਦਿੰਦੇ ਆ ਲੋਕਾਂ ਨੂੰ, ਸਾਡੇ ਲੋਕ ਆ ਜਿਹੜੇ ਫਿਰ ਤੋਂ ਮਗਰ ਲੱਗ ਜਾਂਦੇ ਆ। ਸਾਡੇ ਲੋਕ ਪੰਜਾਬ ਦੇ, ਇੱਕ ਸਰਕਾਰ ਜਿਹੜੀ ਪੰਜਾਬ ਵਿੱਚ ਆ ਗਈ ਉਸੇ ਨੂੰ ਦੁਬਾਰਾ ਘੁੰਮ ਘੁਮਾ ਕੇ ਪੱਚੀ ਸਾਲ ਪਹਿਲਾਂ ਦੋ ਸਰਕਾਰਾਂ ਰਾਜ ਕਰ ਚੁੱਕੀਆਂ, ਇਹਨਾਂ ਨੂੰ ਸਾਰਿਆਂ ਨੂੰ ਪਤਾ ਸਾਡੇ ਪੰਜਾਬੀਆਂ ਨੂੰ, ਪਰ ਸਾਡੇ ਲੋਕ ਫੇਰ ਭੱਜੇ ਜਾਂਦੇ ਆ, ਕਿਉਂਕਿ ਇਹਨਾਂ ਨੂੰ ਜੋ ਆਪਾਂ ਕਹਿੰਦੇ ਆਦਤ ਪਈ ਹੋਈ ਹੈ ਸ਼ੁਰੂ ਤੋਂ। ਤਾਂ ਇਸ ਕਰਕੇ ਕਹਿਣਾ ਚਾਹੁੰਦੇ ਆ, ਸਾਡੀ ਸਰਕਾਰਾਂ ਦੀ ਸਰਕਾਰ ਨਾਲ ਹਰ ਵਕਤ ਲੜਾਈ ਚੱਲਦੀ ਆਈ ਹੈ, ਚਾਹੇ ਕੋਈ ਸਰਕਾਰ ਆ, ਕਿਉਂਕਿ ਇਹਨਾਂ ਨੇ ਮੰਗਾਂ ਨਹੀਂ ਪੂਰੀਆਂ ਕਰੀਆਂ। ਜੋ ਵੀ ਜੋ ਪੰਜਾਬ ਦੇ ਵਿੱਚ ਕੋਈ ਨਵੀਂ ਸਰਕਾਰ ਆਉਂਦੀ ਆ, ਉਹ ਪਹਿਲਾਂ ਸਿਰਫ ਆਪਣੇ ਕੋਟੇ ਪੂਰੇ ਕਰਦੇ ਆ, ਕਿਸੇ ਨੂੰ ਗਰੀਬੀ ਮਤਲਬ ਤੱਕ ਕੋਈ ਮਤਲਬ ਨਹੀਂ, ਗਰੀਬ ਤੱਕ, ਮਜ਼ਦੂਰ ਤੱਕ, ਕਿਸਾਨਾਂ ਤੱਕ ਕੋਈ ਕਿਸੇ ਨੂੰ ਕੋਈ ਮਤਲਬ ਨਹੀਂ, ਚਾਹੇ ਕੋਈ ਜੀਏ ਚਾਹੇ ਮਰੇ, ਇਹਨਾਂ ਨੂੰ ਸਿਰਫ ਆਪਣਾ ਕੁਰਸੀ ਚਾਹੀਦੀ ਆ ਤੇ ਆਪਣੇ ਕੋਟੇ ਪੂਰੇ ਚਾਹੀਦੇ ਆ।
ਜਿਹਦੇ ਵਿੱਚ ਇਹ ਹੈਲੀਕਾਪਟਰਾਂ ਦੇ ਵਿੱਚ ਚੜ੍ਹ ਚੜ੍ਹ ਕੇ ਕੋਈ ਇੱਧਰ ਜਾਂਦੇ ਆ, ਕਦੇ ਇੱਧਰ ਟੂਰਾਂ ਤੇ ਲੰਘ ਜਾਂਦੇ ਆ, ਜਿੱਧਰ ਕਰੋੜਾਂ ਰੁਪਈਆ ਖਰਚ ਕਰ ਰਹੇ ਆ, ਤੇ ਸਾਡੇ ਜੋ ਮਜ਼ਦੂਰ ਆ ਇਹਨਾਂ ਵੱਲ ਕੋਈ ਨਹੀਂ ਝਾਕ ਰਿਹਾ। ਜਦੋਂ ਵੋਟਾਂ ਦਾ ਸਮਾਂ ਆ ਜਾਂਦਾ ਉਦੋਂ ਇਹ ਪੈਰੀਂ ਹੱਥ ਲਾਉਣ ਤੱਕ ਜਾਂਦੇ ਆ, ਤਾਂ ਜੋ ਵੀ ਲਾ ਲਓ ਘਰਾਂ ਦੇ ਵਿੱਚ ਹੱਥ ਬੰਨ੍ਹ ਕੇ ਆਏ ਆਉਂਦੇ ਆ। ਫਿਰ ਉਸ ਤੋਂ ਬਾਅਦ ਗਰੀਬਾਂ ਦੇ ਉੱਪਰ ਸਿੱਧ ਹੁੰਦੇ ਆ, ਜਦੋਂ ਸਿੱਧ ਬਹੁਤ ਹੁੰਦੇ ਆ, ਕਿਸਾਨਾਂ ਭਰਾਵਾਂ ਦੇ ਉੱਪਰ ਡਾਂਗਾਂ ਮਾਰੀਆਂ, ਸਾਡੇ ਬੰਦੀ ਸਿੰਘਾਂ ਨੂੰ ਲੈ ਕੇ ਜੋ ਰਿਹਾਈ ਕਰਾਉਣ ਵਾਸਤੇ ਜੋ ਮੋਰਚੇ ਰੱਖੇ ਸੀ, ਸਿੰਘਾਂ ਉੱਪਰ ਅਤਿਆਚਾਰ ਹੋ ਰਿਹਾ। ਇਹ ਸਰਕਾਰ ਥੋੜ੍ਹੀ ਹੁੰਦੀ ਆ ਪੰਜਾਬ ਨੂੰ। ਜੇ ਕਿਸੇ ਨੂੰ ਆਪਾਂ ਜਿਵੇਂ ਹੁਣ ਕਹੀਏ ਸੀਐਮ ਭਗਵੰਤ ਮਾਨ ਨੂੰ ਜ਼ਿੰਮੇਵਾਰੀ ਲਾਈ ਹੋਈ ਹੈ, ਸੌਂਪਿਆ ਹੋਇਆ ਸਾਡਾ ਪੰਜਾਬ, ਤੇ ਪੰਜਾਬ ਦੇ ਵਿੱਚ ਹੀ ਸਾਡੇ ਜੋ ਅਤਿਆਚਾਰ ਹੋ ਰਹੇ ਆ ਬਹੁਤ। ਚਲੋ ਜੀ, ਅੱਜ ਦੀਆਂ ਖਾਸ ਕਰਕੇ ਜੋ ਡੱਲੇਵਾਲ ਸਾਹਿਬ ਨੂੰ ਲੈ ਕੇ ਤੇ ਜੋ ਸਾਡੇ ਮਜ਼ਦੂਰਾਂ ਨੂੰ ਲੈ ਕੇ ਤਰ੍ਹਾਂ ਜੋ ਆਪਣੇ ਪੰਜਾਬ 'ਚ ਜੋ ਗੱਲਬਾਤ ਹੁੰਦੀ ਹੈ, ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਆਪਾਂ ਤੁਹਾਡੇ ਨਾਲ ਹਰ ਗੱਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ੍ਹ ਨੂੰ ਮਿਲਦੇ ਆ ਨਵੇਂ ਟੌਪਿਕ ਤੇ। ਧੰਨਵਾਦ।